ਸਤਿ ਸ਼੍ਰੀ ਅਕਾਲ ਜੀ। ਹਾਂਜੀ, ਅੱਜ ਆਪਾਂ ਕੱਟ ਵਾਲੀ ਜਿਹੜੀ ਮੂਹਰੀ ਹੁੰਦੀ ਆਪਾਂ ਬਣਾਉਣੀ ਸਿੱਖਾਂਗੇ, ਠੀਕ ਹੈ ਜੀ। ਤੇ ਇੱਕ ਮੂਹਰੀ ਦੇਖੋ ਮੈਂ ਤਿਆਰ ਕੀਤੀ ਹੋਈ ਆ, ਠੀਕ ਹੈ ਜੀ। ਤੇ ਦੂਸਰੀ ਆਪਾਂ ਨੇ ਜਿਹੜੀ ਮੂਹਰੀ ਤਿਆਰ ਕਰਨੀ ਆ, ਠੀਕ ਹੈ ਜੀ। ਇਹ ਬੁਕਰਮ ਮੈਂ ਚਿਪਕਾਈ ਹੋਈ ਆ, ਦੇਖੋ cut work ਵਾਲੀ ਜਿਹੜੀ ਬੁਕਰਮ ਹੁੰਦੀ ਆ, ਕੱਪੜੇ ਦੇ ਉੱਪਰ ਇੱਦਾਂ ਪ੍ਰੈਸ ਨਾਲ ਚਿਪਕਾ ਲੈਣੀ ਪਹਿਲਾਂ ਆਪਾਂ ਨੇ, ਠੀਕ ਹੈ ਜੀ। ਤੇ ਜਿਹੜਾ ਸਾਈਡ ਤੇ ਕੱਪੜਾ ਆਪਾਂ ਉਹਨੂੰ ਫੋਲਡ ਕਰ ਲਾਂਗੇ ਇਸ ਤਰ੍ਹਾਂ। ਆਪਣੇ ਕੱਟ ਤੋਂ ਪਿੱਛੇ ਪਿੱਛੇ ਆਪਾਂ ਜਿਹੜਾ ਕੱਪੜਾ ਇਹ ਫੋਲਡ ਕਰਨਾ ਹੁੰਦਾ, ਠੀਕ ਹੈ ਜੀ। ਤੇ ਆਪਾਂ ਤਾਂ ਸਿਲਾਈ, ਕੱਚੀ ਸਿਲਾਈ ਜਿਹੜੀ ਵੱਡੇ ਵਖੀਆਂ ਨਾਲ ਲਗਾ ਲਾਂਗੇ ਉਹਨੂੰ ਪਹਿਲਾਂ। ਠੀਕ ਹੈ ਜੀ। ਇਹ ਵਾਲੀ ਸਿਲਾਈ ਲਗਾਉਣ ਤੋਂ ਬਾਅਦ ਆਪਾਂ ਹੁਣ ਜਿਹੜੇ ਸਲਵਾਰ ਦਾ ਆਪਾਂ ਕੱਪੜਾ ਰੱਖ ਲੈਣਾ ਆਪਾਂ ਨੇ ਮੂਹਰੀ ਵਾਲਾ। ਆ ਦੇਖੋ, ਠੀਕ ਹੈ ਜੀ। ਸਲਵਾਰ ਦੀ ਮੂਹਰੀ ਵਾਲਾ ਕੱਪੜਾ ਆਪਾਂ ਇੱਦਾਂ ਰੱਖ ਲੈਣਾ ਆ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਦੇਖੋ ਜਿਹੜੀ ਬੁਕਰਮ ਆਪਾਂ ਇਹ ਇੱਦਾਂ ਰੱਖ ਲੈਣੀ ਆ, ਠੀਕ ਹੈ ਜੀ। ਪਹਿਲਾਂ ਆਪਾਂ ਨੇ ਪੱਲੇ ਮਿਲਾ ਕੇ ਨਾ ਇੱਦਾਂ ਸੀਣ ਮਿਲਾ ਲੈਣੀ ਹੈ ਕੁੰਦਿਆਂ ਵਾਲੀ, ਤੇ ਆਪਾਂ ਟੱਕ ਲਗਾ ਲੈਣਾ ਇੱਦਾਂ। ਕੱਟ ਲਗਾਉਣ ਤੋਂ ਬਾਅਦ ਆਪਾਂ ਨੇ, ਠੀਕ ਹੈ ਜੀ, ਸੈਂਟਰ ਕਰ ਲਿਆ ਆਪਾਂ ਇੱਦਾਂ। ਉਸ ਤੋਂ ਬਾਅਦ ਆਪਾਂ ਬੁਕਰਮ ਤੇ ਵੀ ਸੈਂਟਰ ਕਰ ਲੈਣਾ ਆ। ਦੇਖੋ, ਇਹ ਆਪਾਂ ਨੇ ਪੈਰ ਪੈਰ ਦਾ ਮਾਰਜਨ ਜਿਹੜਾ ਛੱਡਿਆ ਆ, ਠੀਕ ਹੈ ਜੀ। ਤੇ ਜਿੰਨੀ ਕੁ ਆਪਣੀ ਸਿਲਾਈ ਆਉਣੀ ਆ। ਲਓ ਜੀ, ਇੱਦਾਂ ਆਪਾਂ ਕੱਟ ਦੇ ਨਾਲ ਕੱਟ ਮਿਲਾ ਕੇ ਜਿਹੜੀ ਆਪਾਂ ਸਿਲਾਈ ਆਪਾਂ ਪਹਿਲਾਂ, ਹੁਣ ਦੇਖੋ ਤੁਹਾਨੂੰ ਮੈਂ ਦੱਸਦੀ ਹਾਂ, ਪਹਿਲਾਂ ਆਪਾਂ ਪਿੱਛੇ ਕੱਚੀ ਸਿਲਾਈ ਲਗਾਉਣੀ ਆ, ਠੀਕ ਹੈ ਜੀ। ਆ ਦੇਖੋ, ਕੱਟ ਨਾਲ ਆਪਾਂ ਨੇ ਪਹਿਲਾਂ ਇੱਦਾਂ ਸੈਂਟਰ ਕਰਕੇ ਆਪਾਂ ਮੂਹਰੀ ਨੂੰ ਰੱਖ ਲਿਆ ਬੁਕਰਮ ਨੂੰ, ਠੀਕ ਹੈ ਜੀ। ਤੇ ਹੁਣ ਆਪਾਂ ਇੱਦਾਂ ਪਹਿਲਾਂ ਪਿੱਛੇ ਕੱਚੀ ਸਿਲਾਈ ਲਾ ਲੈਣੀ ਇੱਕ, ਠੀਕ ਹੈ ਜੀ। ਆਹ ਕੱਪੜਾ ਜਿਹੜਾ ਆਪਣਾ ਪੱਲੇ ਅਤੇ ਕੁੰਦਿਆਂ ਦਾ ਆ, ਇਹਨੂੰ ਆਪਾਂ ਨੇ ਇੱਦਾਂ ਖੋਲ੍ਹ ਲੈਣਾ ਆ, ਠੀਕ ਹੈ ਜੀ। ਸਿਲਾਈਆਂ ਜਿਹੜੀ ਦੋਨੋਂ ਖੋਲ੍ਹ ਕੇ ਨਾ ਫਿਰ ਸਿਲਾਈ ਲਗਾਉਣੀ ਆਪਾਂ ਨੇ, ਠੀਕ ਹੈ ਜੀ। ਇਸ ਤਰ੍ਹਾਂ ਕਰਕੇ ਪਹਿਲਾਂ ਆਪਾਂ ਪਿੱਛੇ ਸਿਲਾਈ ਲਗਾਉਣੀ ਇੱਕ ਇੱਦਾਂ, ਠੀਕ ਹੈ ਜੀ। ਸੈਂਟਰ ਦੇ ਵਿੱਚ ਆਪਾਂ ਸਿਲਾਈ ਲਾ ਲੈਣੀ ਪਹਿਲਾਂ ਇੱਕ ਕੱਚੀ, ਠੀਕ ਹੈ ਜੀ। ਜਿਵੇਂ ਆਪਾਂ ਨੂੰ ਪੈਰ ਪੈਰ ਦੇ ਨੀਚੇ ਜਿਹੜੀ ਚਾਹੀਦੀ ਹੈ ਆਪਾਂ ਨੂੰ ਸਿਲਾਈ ਲਗਾਉਣੀ, ਜਿਹੜੀ ਆਪਾਂ ਨੇ ਕੱਟ ਜਦੋਂ ਬਣਾਉਣੀ ਆ ਉਹ ਆਪਾਂ ਨੇ ਛੱਡ ਦੇਣਾ, ਬੁਕਰਮ ਆਪਾਂ ਉਸ ਹਿਸਾਬ ਨਾਲ ਰੱਖ ਲੈਣੀ ਆ, ਠੀਕ ਹੈ ਜੀ। ਤੇ ਆਪਾਂ ਇੱਥੇ ਕੱਚੀ ਸਿਲਾਈ ਪਹਿਲਾਂ ਪਾ ਲੈਣੀ ਇੱਦਾਂ ਕਰਕੇ ਲਗਾ ਦੇਣੀ ਆ। ਲਓ ਜੀ, ਇਹ ਸਿਲਾਈ ਹੁਣ ਲਗਾਉਣ ਤੋਂ ਬਾਅਦ ਹੁਣ ਆਪਾਂ ਜਿਹੜੇ ਕੱਟ ਤੇ ਆਪਾਂ ਸਿਲਾਈ ਲਗਾਵਾਂਗੇ। ਇੱਧਰ ਜਿਹੜੇ ਆਪਣੇ ਇਹ ਕੱਟ ਬਣੇ ਹੋਏ ਨੇ, ਠੀਕ ਹੈ ਜੀ। ਲਓ ਜੀ, ਇੱਦਾਂ ਆਪਾਂ ਸਿਲਾਈ ਨੂੰ ਜਿਹੜੀ ਲਾਉਣੀ ਹੈ, ਆਪਾਂ ਗੁਲਾਈ ਦੇ ਵਿੱਚ ਨਾ ਬੁਕਰਮ ਨੂੰ ਘੁਮਾਉਣਾ ਆਪਾਂ ਨੇ, ਠੀਕ ਹੈ ਜੀ। ਹਲਕੇ ਹਲਕੇ ਹੱਥਾਂ ਨਾਲ ਆਪਾਂ ਨੇ ਬੁਕਰਮ ਨੂੰ ਘੁਮਾਈ ਜਾਣਾ ਤੇ ਸਿਲਾਈ ਨੂੰ ਆਪਾਂ ਲਗਾਈ ਜਾਣਾ। ਦੇਖਿਓ, ਬਸ ਇੱਥੇ ਆਪਾਂ ਮਸ਼ੀਨ ਰੋਕਣੀ ਆ, ਠੀਕ ਹੈ ਜੀ।
ਜਿੱਥੇ ਆਪਣਾ ਕੱਟ ਖਤਮ ਹੋ ਜਾਣਾ ਆ, ਤੇ ਉਸ ਤੋਂ ਬਾਅਦ ਆਪਾਂ ਫੇਰ ਬੁਕਰਮ ਨੂੰ ਆਪਣੇ ਗੁਲਾਈ ਦੇ ਵਿੱਚ ਇੱਦਾਂ ਘੁਮਾਈ ਜਾਣਾ ਤੇ ਸਿਲਾਈ ਨੂੰ ਲਗਾਈ ਜਾਣਾ, ਠੀਕ ਹੈ ਜੀ। ਤੇ ਫਿਰ ਆਪਾਂ ਇੱਥੇ ਜਿੱਥੋਂ ਕੱਟ ਖਤਮ ਹੋ ਗਿਆ, ਫਿਰ ਉੱਥੇ ਮਸ਼ੀਨ ਨੂੰ ਆਪਾਂ ਇੱਦਾਂ ਕਰਕੇ ਘੁਮਾ ਲੈਣਾ, ਠੀਕ ਹੈ। ਵਾਰ-ਵਾਰ ਆਪਾਂ ਨੂੰ ਮਤਲਬ ਕਿ ਜਿਹੜੀ ਮਸ਼ੀਨ ਆਪਾਂ ਚੱਕਣੀ ਨਹੀਂ ਹੈਗੀ ਸੂਈ, ਜਦੋਂ ਆਪਣਾ ਕੱਟ ਖਤਮ ਹੋ ਗਿਆ ਫਿਰ ਆਪਾਂ ਸੂਈ ਚੱਕਣੀ ਆ, ਖੜਾਉਣੀ ਆ ਮਸ਼ੀਨ, ਠੀਕ ਹੈ ਜੀ। ਆਹ ਦੇਖੋ, ਬਸ ਆਪਾਂ ਨੇ ਬੁਕਰਮ ਨੂੰ ਹੀ ਘੁਮਾਉਣਾ ਹੈ ਇੱਦਾਂ ਹਲਕੇ ਹਲਕੇ ਹੱਥਾਂ ਨਾਲ ਗੁਲਾਈ ਦੇ ਵਿੱਚ, ਜਿਵੇਂ ਜਿਵੇਂ ਆਪਣੇ ਕੱਟ ਬਣੇ ਹੋਏ ਨੇ, ਠੀਕ ਹੈ ਜੀ। ਲਓ ਜੀ, ਜਿੱਥੋਂ ਆਪਣਾ ਕੱਟ ਖਤਮ ਹੋ ਗਿਆ ਉੱਥੇ ਆਪਾਂ ਨੇ ਜਿਹੜਾ ਆ ਫਿਰ ਆਪਾਂ ਦੂਜੇ ਪਾਸੇ ਨੂੰ ਘੁਮਾਉਣਾ ਇਹਨੂੰ, ਠੀਕ ਹੈ ਜੀ। ਮਤਲਬ ਕਿ ਵਾਰ-ਵਾਰ ਆਪਾਂ ਨੇ ਜਿਹੜੀ ਮਸ਼ੀਨ ਜਿਹੜੀ ਚੱਕਣੀ ਨਹੀਂ ਹੈਗੀ ਸੂਈ, ਠੀਕ ਹੈ ਜੀ। ਫਿਰ ਕੱਟ ਜਿਹੜੇ ਆਪਣੇ ਬਿਲਕੁਲ ਐਨ ਗੁਲਾਈ ਦੇ ਵਿੱਚ ਆਉਣਗੇ। ਠੀਕ ਹੈ ਜੀ। ਜਿੱਥੇ ਆਪਣਾ ਕੱਟ ਖਤਮ ਹੋ ਗਿਆ ਉੱਥੇ ਆਪਾਂ ਨੇ ਸਿਲਾਈ ਵੀ ਰੋਕ ਕੇ ਗਾਹਾਂ ਦੂਜੇ ਕੱਟ ਨੂੰ ਘੁਮਾ ਦੇਣੀ ਹੈ ਮਸ਼ੀਨ, ਠੀਕ ਹੈ ਜੀ। ਲਓ ਜੀ, ਲਓ ਜੀ, ਕੱਟ ਬਣ ਕੇ ਆਪਾਂ ਜਿਹੜੀ ਸਿਲਾਈ ਆਪਣੀ ਹੁਣ ਇਹ ਲਗਾਤੀ ਕੱਟਾਂ ਦੇ ਆਲੇ ਦੁਆਲੇ ਇਸ ਤਰ੍ਹਾਂ ਕਰਕੇ, ਠੀਕ ਹੈ ਜੀ। ਤੇ ਹੁਣ ਦੇਖਿਓ ਤੁਸੀਂ, ਹੁਣ ਆਪਾਂ ਜਿਹੜੀ ਇਹ ਸਿਲਾਈ ਹੈ ਜਿਹੜੀ ਆਪਾਂ ਲਗਾਈ, ਇਹਦੇ ਆਪਾਂ ਇੱਦਾਂ ਕੱਪੜਾ ਜਿਹੜਾ ਐਕਸਟਰਾ ਥੋੜ੍ਹਾ ਥੋੜ੍ਹਾ ਆਪਾਂ ਕਟਿੰਗ ਕਰ ਦੇਣਾ ਪਹਿਲਾਂ, ਠੀਕ ਹੈ ਜੀ। ਜ਼ਿਆਦਾ ਨਹੀਂ ਕਟਿੰਗ ਕਰਨਾ ਤੇ ਪੈਰ ਪੈਰ ਦਾ ਮਾਰਜਨ ਜਿਹੜਾ ਆਪਾਂ ਜਿਹੜਾ ਕੱਪੜੇ ਦਾ ਛੱਡ ਦੇਣਾ ਵਿੱਚ। ਜਿਵੇਂ ਜਿਵੇਂ ਆਪਣੇ ਕੱਟ ਬਣੇ ਨੇ ਆਪਾਂ ਉਵੇਂ ਡੂੰਘਾਈ ਦੇ ਵਿੱਚ ਜਿਹੜੇ ਕੱਟਾਂ ਦੀ ਕਟਿੰਗ ਕਰ ਦਾਂਗੇ ਬਾਕੀ ਐਕਸਟਰਾ ਕੱਪੜੇ ਦੀ, ਠੀਕ ਹੈ ਜੀ। ਸਿਲਾਈ ਤੋਂ ਬਚਾ ਕੇ ਜਿਹੜੀ ਆਪਾਂ ਸਿਲਾਈ ਲਗਾਈ ਉਹ ਆਪਾਂ ਨੇ ਬਿਲਕੁਲ ਬੁਕਰਮ ਦੇ ਨਾਲ ਨਾਲ ਲਗਾਉਣੀ ਆ, ਬੁਕਰਮ ਦੇ ਉੱਪਰ ਨਹੀਂ ਲਗਾਉਣੀ ਹੈਗੀ, ਠੀਕ ਹੈ ਜੀ। ਤਾਂ ਹੀ ਇਹ ਸਫਾਈ ਨਾਲ ਜਿਹੜੀ ਆਪਣੇ ਬਣੂਗੀ ਮੂਹਰੀ, ਕੱਟ ਬਣਨਗੇ। ਅਗਰ ਤੁਸੀਂ ਸਿਲਾਈ ਉੱਪਰ ਲਗਾਉਂਦੇ ਫਿਰ ਜਿਹੜੇ ਕੱਟ ਜਿਹੜੇ ਖਤਮ ਹੋ ਜਾਂਦੇ ਨੇ, ਕਟਾਅ ਜਿਹੜੇ ਬਣਦੇ ਨਹੀਂ ਹੈਗੇ ਫਿਰ, ਠੀਕ ਹੈ ਜੀ। ਸਿਲਾਈ ਬਿਲਕੁਲ ਨਾਲ ਨਾਲ ਲਾਉਣੀ ਆ। ਐਕਸਟਰਾ ਆਪਾਂ ਹੁਣ ਕਟਿੰਗ ਕਰਤੀ ਤੇ ਉਸ ਤੋਂ ਬਾਅਦ ਆਪਾਂ ਫਿਰ ਇਹਦੇ 'ਚ ਹਲਕੇ ਹਲਕੇ ਕੱਟ ਲਗਾ ਦਾਂਗੇ, ਠੀਕ ਹੈ ਜੀ। ਲਓ ਜੀ, ਹੁਣ ਇੱਥੇ ਆਪਾਂ ਨੇ ਕੱਟ ਲਾ ਦੇਣੇ, ਹੋਰ ਜਿਹੜੇ ਛੋਟੇ ਛੋਟੇ ਕੱਟ ਲਗਾ ਦੇਣੇ ਬਿਲਕੁਲ ਹੀ ਸਿਲਾਈ ਨੂੰ ਬਚਾ ਕੇ ਨਾ, ਠੀਕ ਹੈ ਜੀ। ਜਿੱਥੇ ਜਿੱਥੇ ਆਪਣਾ ਜਿਹੜਾ ਕੱਟ ਖਤਮ ਹੁੰਦਾ ਆ ਤੇ ਉੱਥੇ ਉੱਥੇ ਆਪਾਂ ਚੰਗੀ ਤਰ੍ਹਾਂ ਜਿਹੜਾ ਕੱਟ ਲਗਾ ਦੇਣਾ ਆ, ਤਾਂ ਜੋ ਜਿਹੜਾ ਆਪਣੇ ਕੱਟ ਜਿਹੜੇ ਨਿਕਲ ਜਾਣ ਸਵਾਰ ਕੇ।
ਠੀਕ ਹੈ। ਇੱਕ ਵਾਰ ਕਟਿੰਗ ਕਰਨ ਤੋਂ ਬਾਅਦ ਦੁਬਾਰਾ ਫੇਰ ਹਲਕੇ ਹਲਕੇ ਜਿਹੜੇ ਕੱਟ ਆਪਾਂ ਲਗਾ ਦੇਣੇ ਇਸ ਤਰ੍ਹਾਂ, ਠੀਕ ਹੈ ਜੀ। ਤੇ ਹੁਣ ਆਪਾਂ ਜਿਹੜੀ ਸਿਲਾਈ ਇਹ ਲਗਾਈ ਹੋਈ ਹੈ, ਇਹਨੂੰ ਆਪਾਂ ਉਧੇੜ ਦਾਂਗੇ, ਠੀਕ ਹੈ ਜੀ। ਇਹਦੀ ਆਪਾਂ ਹੁਣ ਬਾਅਦ 'ਚੋਂ ਆਪਾਂ ਜਿਹੜੇ ਸਿੱਧੇ ਕਰਨੇ ਨੇ ਕੱਟ, ਇਹ ਆਪਾਂ ਤਾਂ ਲਗਾਈ ਸੀ ਤਾਂ ਜੋ ਆਪਣੀ ਮੂਹਰੀ ਹਿੱਲੇ ਨਾ। ਤੇ ਹੁਣ ਆਪਾਂ ਸਟੈਪ ਬਾਏ ਸਟੈਪ ਜਿਹੜੇ ਕੱਟ ਇੱਦਾਂ ਕੱਢ ਦੇਣੇ ਆ, ਦੇਖੋ, ਠੀਕ ਹੈ ਜੀ। ਇੱਦਾਂ ਨਿਕਲ ਕੇ ਸਿੱਧੀ ਹੋ ਗਈ। ਤੇ ਹੁਣ ਤੁਸੀਂ ਇਹਨੂੰ ਪ੍ਰੈਸ ਕਰਨਾ ਆ, ਠੀਕ ਹੈ ਜੀ। ਪ੍ਰੈਸ ਕਰਕੇ ਜਿਹੜੇ ਇਹ ਬਿਲਕੁਲ ਖਿੱਚ ਕੇ ਪ੍ਰੈਸ ਲਗਾ ਦੇਣੇ ਆ। ਦੇਖੋ ਪ੍ਰੈਸ ਲੱਗ ਗਈ ਨਾ, ਦੇਖੋ ਬਿਲਕੁਲ ਸਫਾਈ ਨਾਲ ਆ ਗਿਆ। ਤੇ ਹੁਣ ਆਪਾਂ ਸਿਲਾਈ ਜਿਹੜੀ ਲਾਉਣੀ ਹੈ ਬਿਲਕੁਲ ਨਾਲ ਨਾਲ ਲਾਉਣੀ ਆ। ਜਦੋਂ ਵੀ ਤੁਸੀਂ ਇੱਦਾਂ ਦੀ ਮੂਹਰੀ ਬਣਾਉਂਗੇ cut work ਵਾਲੀ, ਪਹਿਲਾਂ ਇਹਨੂੰ ਕੱਟ ਬਣਾ ਕੇ, ਠੀਕ ਹੈ ਜੀ, ਫਿਰ ਪਹਿਲਾਂ ਇਹਨੂੰ ਪ੍ਰੈਸ ਕਰਿਓ, ਠੀਕ ਹੈ ਜੀ। ਪ੍ਰੈਸ ਨਾਲ ਜਿਹੜੀ ਬਿਲਕੁਲ ਸਫਾਈ ਨਾਲ ਆਪਣੀ ਸਿਲਾਈ ਜਿਹੜੀ ਲੱਗ ਜਾਂਦੀ ਆ, ਠੀਕ ਹੈ ਜੀ। ਆ ਦੇਖੋ ਹੁਣ ਆਪਾਂ ਸਿਲਾਈ ਜਿਹੜੀ ਬਿਲਕੁਲ ਨਾਲ ਨਾਲ ਲਾਈ ਆ, ਜਿਵੇਂ ਜਿਵੇਂ ਆਪਣੇ ਕੱਟ ਨੇ ਉਵੇਂ ਆਪਾਂ ਗੋਲਾਈ ਦੇ ਵਿੱਚ ਜਿਹੜੇ ਮਸ਼ੀਨ ਨੂੰ ਘੁਮਾਈ ਜਾਣਾ ਹੈ, ਠੀਕ ਹੈ ਜੀ। ਮਸ਼ੀਨ ਆਪਾਂ ਜਿਵੇਂ ਕੱਟ 'ਤੇ ਆਪਾਂ ਮਸ਼ੀਨ ਨਹੀਂ ਚੱਕਣੀ ਸੀ ਨਾ, ਮਤਲਬ ਸਿਲਾਈ ਨੂੰ ਆਪਾਂ ਰੋਕਣਾ ਨਹੀਂ ਸੀ, ਇੱਦਾਂ ਹੀ ਇੱਥੇ ਵੀ ਆਪਾਂ ਨੇ ਰੋਕਣਾ ਨਹੀਂ ਹੈਗਾ। ਅਤੇ ਆਪਣੇ ਜਿਹੜੇ ਸਾਰੇ ਕੱਟ ਨੇ ਇੱਦਾਂ ਗੋਲਾਈ ਦੇ ਵਿੱਚ ਜਿਹੜੀ ਸਿਲਾਈ ਲੱਗੂਗੀ ਬਿਲਕੁਲ ਸਫਾਈ ਦੇ ਨਾਲ, ਠੀਕ ਹੈ ਜੀ। ਲਓ ਜੀ, ਅਤੇ ਹੁਣ ਆਪਾਂ ਕੀ ਕਰਨਾ, ਹੁਣ ਆਪਣੀ ਸਿਲਾਈ ਲੱਗ ਗਈ। ਹੁਣ ਆਪਾਂ ਜਿਹੜੀ ਪਿੱਛੇ ਸਿਲਾਈ ਲਗਾ ਦੇਣੀ ਇੱਕ, ਠੀਕ ਹੈ ਜੀ। ਜਿੱਥੇ ਆਪਣੀ ਬੁੱਕਰ ਮਤਲਬ ਆਹ ਖਤਮ ਹੁੰਦੀ ਹੈ ਨਾ, ਇੱਥੇ ਆਪਾਂ ਨੇ ਆਪਣੇ ਗੈਸ ਦੇ ਨਾਲ ਇੱਦਾਂ ਕਰਕੇ ਇੱਕ ਸਿਲਾਈ ਲਗਾ ਦੇਣੀ ਪਹਿਲਾਂ ਪਿੱਛੇ, ਸਭ ਤੋਂ ਪਿੱਛੇ, ਠੀਕ ਹੈ ਜੀ। ਲਓ ਜੀ, ਇਹ ਸਿਲਾਈ ਲਗਾਉਣ ਤੋਂ ਬਾਅਦ ਹੁਣ ਮੈਂ ਤੁਹਾਨੂੰ ਦੱਸਦੀ ਹਾਂ, ਠੀਕ ਹੈ ਜੀ। ਅਤੇ ਇੱਥੇ ਆਪਾਂ ਦੇਖੋ ਇੱਦਾਂ ਲਾਈਨ ਲਗਾ ਲੈਣੀ ਕੱਟ ਦੇ ਨਾਲ ਜਿਹੜਾ ਆਪਾਂ ਡਿਜ਼ਾਈਨ ਬਣਾਉਣਾ, ਆਪਾਂ ਪਹਿਲਾਂ ਇੱਦਾਂ ਕੱਟ ਦੇ ਸਾਹਮਣੋਂ ਇੱਦਾਂ ਲਾਈਨਾਂ ਲਾ ਲੈਣੀਆਂ ਨੇ, ਠੀਕ ਹੈ ਜੀ। ਲੱਗ ਗਈਆਂ ਲਾਈਨਾਂ। ਅਤੇ ਹੁਣ ਆਪਾਂ ਜਿਹੜੇ ਇੱਦਾਂ ਡਿਜ਼ਾਈਨ ਬਣਾਵਾਂਗੇ, ਗੋਲਾਈ ਦੇ ਵਿੱਚ ਆਪਾਂ ਮਸ਼ੀਨ ਨੂੰ ਘੁਮਾਉਣਾ ਆ। ਦੇਖੋ ਇੱਥੇ ਰੁਕੀ ਅਤੇ ਫਿਰ ਆਪਾਂ ਪੈਰ ਪੈਰ ਦੇ ਮਾਰਜਨ ਦੇ ਨਾਲ ਫਿਰ ਇੱਦਾਂ ਗੋਲਾਈ ਦੇ ਵਿੱਚ, ਠੀਕ ਹੈ ਜੀ। ਇੱਦਾਂ ਕੀ ਆਪਣੇ ਜਿਹੜਾ ਡਿਜ਼ਾਈਨ ਪੈ ਜਾਊਗਾ ਮੂਹਰੀ 'ਤੇ, ਠੀਕ ਹੈ ਜੀ। ਇਹ ਬਹੁਤ ਸੌਖੀ ਹੈ cut work ਵਾਲੀ ਮੂਹਰੀ। ਬਸ ਤੁਸੀਂ ਜਦੋਂ ਕੱਟ ਬਣਾਉਣੇ ਆ ਅਤੇ ਕੱਟ ਬਣਾ ਕੇ ਉਸ ਤੋਂ ਬਾਅਦ ਪ੍ਰੈਸ ਕਰਕੇ ਫਿਰ ਇਹਦੇ ਉੱਪਰ ਜਿਹੜੀ ਸਿਲਾਈ ਲਗਾਇਓ, ਬਿਲਕੁਲ ਐਨ ਸਫਾਈ ਦੇ ਨਾਲ ਤੁਹਾਡੀ ਜਿਹੜੀ ਆ ਮੂਹਰੀ ਬਣ ਕੇ ਤਿਆਰ ਹੋਊਗੀ cut work, ਠੀਕ ਹੈ ਜੀ। ਹੁਣ ਇੱਦਾਂ ਆਪਾਂ ਸਾਰੇ ਕਟਾ ਇੱਦਾਂ ਗੋਲਾਈ ਦੇ ਵਿੱਚ ਮਸ਼ੀਨ ਨੂੰ ਘੁਮਾਈ ਜਾਣਾ ਆ, ਠੀਕ ਹੈ ਜੀ। ਅਤੇ ਜਿਹੜੀ ਆਪਾਂ ਲਾਈਨ ਲਗਾਈ ਉੱਥੇ ਆਪਾਂ ਇੱਦਾਂ ਰੋਕ ਦੇਣਾ ਉਹਨੂੰ ਉੱਪਰ, ਠੀਕ ਹੈ ਜੀ, ਕਿਉਂਕਿ ਇੱਕ ਬਰਾਬਰ ਜਿਹੜੀ ਆਪਣੇ ਜਿਹੜਾ ਡਿਜ਼ਾਈਨ ਪਊਗਾ ਫਿਰ ਇਹ, ਠੀਕ ਹੈ ਜੀ।
ਆ ਦੇਖੋ, ਤੁਸੀਂ ਇਸ ਤੋਂ ਵੀ ਬਰੀਕ ਪਾਉਣਾ, ਬਰੀਕ ਵੀ ਪਾ ਸਕਦੇ ਹੋ, ਠੀਕ ਹੈ ਜੀ। ਐਦਾਂ ਗੁਲਾਈ ਦੇ ਵਿੱਚ ਜਿਹੜੀ ਆਪਣੀ ਮੂਹਰੀ ਬਣ ਕੇ ਰੈਡੀ ਹੋ ਜੂਗੀ, ਜਿਵੇਂ ਆਪਣੇ ਕਟਾਂ ਬਣੇ ਹੋਏ ਨੇ ਉਵੇਂ ਹੀ ਆਪਣਾ ਡਿਜ਼ਾਈਨ ਬਣ ਜਾਊਗਾ, ਠੀਕ ਹੈ ਜੀ। ਬਸ ਤੁਸੀਂ ਪਹਿਲਾਂ ਆਹ ਨਿਸ਼ਾਨੀ ਜ਼ਰੂਰ ਲਗਾ ਲਿਓ, ਨਿਸ਼ਾਨੀ ਦਾ ਫਿਰ ਤੁਹਾਨੂੰ ਹਿਸਾਬ ਰਹੂਗਾ, ਫਿਰ ਇੱਕ ਹਿਸਾਬ ਦੇ ਜਿਹੜੇ ਕਟਾਓ ਆਪਣੇ ਬਣਨਗੇ, ਇਹ ਡਿਜ਼ਾਈਨ ਬਣੂਗਾ। ਲਓ ਜੀ, ਠੀਕ ਹੈ ਜੀ। ਇੱਕ ਇੱਕ ਆਪਾਂ ਹੋਰ ਲਾ ਦਾਂਗੇ, ਠੀਕ ਹੈ ਜੀ। ਲਓ ਜੀ, ਆਪਣੀ ਐਨ ਬਿਲਕੁਲ ਸਫਾਈ ਦੇ ਨਾਲ ਦੇਖ ਲਓ ਬਣ ਗਈ ਹੈ ਕੱਟ ਵਰਕ ਵਾਲੀ ਮੂਰੀ, ਠੀਕ ਹੈ ਜੀ। ਲਓ ਜੀ, ਡਿਜ਼ਾਈਨ ਬਣ ਕੇ ਆਪਣਾ ਹੁਣ ਇਹ ਰੈਡੀ ਆ, ਠੀਕ ਹੈ ਜੀ। ਲਓ ਜੀ, ਵੀਡੀਓ ਵਧੀਆ ਲੱਗੀ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ ਜੀ।